ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਗੁਰੂ ਘਰੇ ਜਾ ਕੇ srigurugranthsahibji ਦੇ ਸਨਮੁਖ ਜਾ ਕੇ ਇਹ ਦੋ ਕੰਮ ਕਰਨੇ ਹਨ ਤਾਂ ਵੇਖਣਾ ਕਿ ਸਾਡੀ ਕਿਸਮਤ ਦੇ ਬੰਦ ਦਰਵਾਜ਼ੇ ਵੀ ਖੁੱਲ੍ਹ ਜਾਣਗੇ। ਭਾਵ ਕਿ ਸਾਡੇ ਮਾੜੇ ਕਰਮ, ਮਾੜੀ ਕਿਸਮਤ ਵੀ ਚੰਗੇ ਕਰਮ ਤੇ ਚੰਗੀ ਕਿਸਮਤ ਵਿੱਚ ਬਦਲ ਜਾਵੇਗੀ। ਤਾਂ ਉਹ ਕਿਹੜੇ-ਕਿਹੜੇ ਦੋ ਕੰਮ ਹਨ ਅਤੇ ਕਿੰਜ ਕਰਨੇ ਹਨ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ ਜੀ। ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ ਜੀ, ਕਿਉਂਕਿ ਸਾਧ ਸੰਗਤ ਜੀ ਅੱਧੀ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਤੁਹਾਡੇ ਅਤੇ ਤੁਹਾਡੇ ਪਰਿਵਾਰ ਦੇ ਸਿਰ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖ ਦੇਣ। ਸਾਧ ਸੰਗਤ ਜੀ, ਹੁਣ ਗੱਲ ਕਰਦੇ ਹਾਂ ਜੀ ਅੱਜ ਦੀ ਵੀਡੀਓ ਦੇ ਬਾਰੇ ਅਤੇ ਗੁਰੂ ਉੱਤੇ ਭਰੋਸਾ ਰੱਖ ਕੇ ਇਹ ਗੱਲ ਕਹਿ ਰਹੀ ਹਾਂ, ਜੇਕਰ ਇਹ ਦੋ ਕੰਮ ਅਸੀਂ ਸਮਝ ਲਏ ਜਾਂ ਕਰਨੇ ਸ਼ੁਰੂ ਕਰ ਦਿੱਤੇ ਤਾਂ ਵੇਖਣਾ ਕਿ ਕੁਝ ਹੀ ਦਿਨਾਂ ਵਿੱਚ ਸਾਡੀ ਜ਼ਿੰਦਗੀ ਪੂਰੀ ਤਰ੍ਹਾਂ ਹੀ ਬਦਲ ਜਾਵੇਗੀ। ਸਾਡੇ ਉੱਤੇ ਸਾਡੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਇੰਨੀ ਜ਼ਿਆਦਾ ਕਿਰਪਾ ਹੋ ਜਾਵੇਗੀ ਕਿ ਦੇਖਣਾ ਸਾਡੀਆਂ ਸਾਰੀਆਂ ਹੀ ਕਮੀਆਂ ਦੂਰ ਹੋ ਜਾਣਗੀਆਂ। ਅਸੀਂ ਤਨ ਪੱਖੋਂ ਅਤੇ ਮਨ ਪੱਖੋਂ ਅਤੇ ਧਨ ਪੱਖੋਂ ਹਰ ਪੱਖੋਂ ਹੀ ਮਜ਼ਬੂਤ ਹੋ ਜਾਵਾਂਗੇ। ਸਾਨੂੰ ਮਾਣ ਸਨਮਾਨ ਵੀ ਮਿਲ ਜਾਵੇਗਾ। ਤੇ ਉਹ ਕਿਹੜੇ ਦੋ ਕੰਮ ਹਨ ਜੋ ਗੁਰੂ ਘਰ ਜਾਂਦੇ ਸਮੇਂ ਜਾਂ ਗੁਰੂ ਘਰ ਜਾ ਕੇ ਸਾਨੂੰ ਕਰਨੇ ਬਹੁਤ ਜ਼ਰੂਰੀ ਹਨ? ਜੇਕਰ ਗੁਰੂ ਦੇ ਸਨਮੁਖ ਹੋ ਕੇ ਅਸੀਂ ਇਹ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਾਂ ਤਾਂ ਸਾਡੇ ਪਰਮਾਤਮਾ ਜੀ ਸਾਡੇ ਉੱਤੇ ਮਿਹਰ ਕਰ ਦੇਣਗੇ। ਆਓ ਜੀ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਦਸਾਂ ਪਾਤਸ਼ਾਹੀਆਂ ਦੀ ਜੋਤ ਹਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੇਕਰ ਅਸੀਂ ਦਰਸ਼ਨ ਕਰ ਲਏ ਤਾਂ ਸਮਝ ਲਓ ਕਿ ਅਸੀਂ ਦਸਾਂ ਪਾਤਸ਼ਾਹੀਆਂ ਦੇ ਹੀ ਦਰਸ਼ਨ ਕਰ ਲਏ। ਜੇ ਗੁਰਬਾਣੀ ਨੂੰ ਪੜ੍ਹ ਲਿਆ, ਗੁਰਬਾਣੀ ਤੋਂ ਗਿਆਨ ਹਾਸਿਲ ਕਰ ਲਿਆ ਤਾਂ ਸਮਝ ਲੈਣਾ ਕਿ ਦਸਾਂ ਪਾਤਸ਼ਾਹੀਆਂ ਦਾ ਮਿਹਰ ਭਰਿਆ ਹੱਥ ਸਾਡੇ ਸਿਰ ਉੱਤੇ ਆ ਜਾਵੇਗਾ। ਇਸ ਕਰਕੇ ਆਪਾਂ ਜਦੋਂ ਵੀ ਗੁਰੂ ਘਰੇ ਜਾਣਾ ਹੈ ਤਾਂ ਇਹ ਦੋ ਕੰਮ ਜ਼ਰੂਰ ਕਰਨੇ ਹਨ। ਇਹ ਦੋ ਕੰਮ ਸਾਂਝੇ ਕਰਨ ਤੋਂ ਪਹਿਲਾਂ ਕੁਝ ਬੇਨਤੀਆਂ ਨੇ ਕਿ ਜੋ ਦੋ ਕੰਮ ਸਾਂਝੇ ਅਸੀਂ ਤੁਹਾਡੇ ਨਾਲ ਕਰਨ ਜਾ ਰਹੇ ਹਾਂ, ਆਪਾਂ ਹਮੇਸ਼ਾ ਇਸ ਬਾਰੇ ਹੀ ਗੱਲਬਾਤ ਕਰਦੇ ਹਾਂ। ਪਹਿਲਾਂ ਜਦ ਵੀ ਅਸੀਂ ਗੁਰੂ ਘਰੇ ਜਾਣਾ ਹੈ ਤਾਂ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਣਾ ਚਾਹੀਦਾ ਹੈ ਅਤੇ ਉਹ ਘਰ ਤੋਂ ਹੀ ਜੁੜਿਆ ਹੋਣਾ ਚਾਹੀਦਾ ਹੈ। ਇਹ ਨਹੀਂ ਕਿ ਅਸੀਂ ਗੁਰੂ ਘਰੇ ਜਾ ਕੇ ਹਾਂ ਜਾਂਦੇ, ਪਰ ਜਾਂਦੇ ਸਮੇਂ ਅਸੀਂ ਇੱਧਰ ਉੱਧਰ ਦੀਆਂ ਗੱਲਾਂ ਕਰ ਰਹੇ ਹਾਂ, ਕਿਸੇ ਦੀ ਨਿੰਦਿਆ ਚੁਗਲੀ ਕਰ ਰਹੇ ਹਾਂ, ਕਿਸੇ ਦੀ ਬੁਰਾਈ ਕਰ ਰਹੇ ਹਾਂ। ਘਰੋਂ ਤੁਰਦੇ ਸਮੇਂ ਤੋਂ ਹੀ ਲੈ ਕੇ ਗੁਰੂ ਘਰ ਜਾਂਦੇ ਸਮੇਂ ਤੱਕ ਸਾਡਾ ਮਨ ਗੁਰੂ ਚਰਨਾਂ ਦੇ ਵਿੱਚ ਜੁੜਿਆ ਹੋਣਾ ਚਾਹੀਦਾ ਹੈ ਅਤੇ ਗੁਰੂ ਚਰਨਾਂ ਨਾਲ ਹੀ ਤਾਂ ਹੀ ਜੁੜੇਗਾ ਜਦੋਂ ਅਸੀਂ ਗੁਰਬਾਣੀ ਦਾ ਕੁਝ ਸ਼ਬਦ ਜਾਂ ਪਾਠ ਕਰਦੇ ਹੋਏ ਜਾਵਾਂਗੇ।
ਤਾਂ ਸਾਨੂੰ ਜਾਂਦੇ ਸਮੇਂ ਅਸੀਂ ਜੇਕਰ moolmantar ਦਾ ਵੀ ਪਾਠ ਕਰ ਸਕਦੇ ਹਾਂ ਤਾਂ ਉਹ ਵੀ ਬਹੁਤ ਵਧੀਆ ਹੈ। ਵਾਹਿਗੁਰੂ ਜੀ ਦਾ ਸਿਮਰਨ ਵੀ ਕਰ ਸਕਦੇ ਹਾਂ, ਕਿਸੇ ਪਾਤਸ਼ਾਹੀ ਦਾ ਨਾਮ ਵੀ ਸਿਮਰ ਸਕਦੇ ਹਾਂ ਜਾਂ ਫਿਰ ਗੁਰਬਾਣੀ ਦਾ ਕੋਈ ਪਾਠ ਕਰ ਸਕਦੇ ਹਾਂ। ਇਸ ਨਾਲ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਹੋ ਜਾਵੇਗਾ। ਅਸੀਂ ਕਿਸੇ ਦੀ ਨਿੰਦਿਆ ਚੁਗਲੀ ਤੋਂ ਬਚ ਜਾਵਾਂਗੇ। ਆਪਣੇ ਲਈ ਜੋ ਅਸੀਂ ਆਪ ਹੀ ਆਪਣੇ ਲਈ ਅਸੀਂ ਜੋ ਵੀ ਆਪ ਹੀ ਪਾਪ ਕਮਾ ਰਹੇ ਹਾਂ ਉਸ ਤੋਂ ਵੀ ਬਚ ਜਾਵਾਂਗੇ, ਕਿਉਂਕਿ ਵੇਖੋ ਜੀ, ਗੁਰੂ ਘਰੇ ਜਾਣ ਦਾ ਮਤਲਬ ਕਿ ਅਸੀਂ ਗੁਰੂ ਘਰ ਕੁਝ ਕਮਾਉਣ ਜਾ ਰਹੇ ਹਾਂ, ਕੁਝ ਹਾਸਿਲ ਕਰਨ ਜਾ ਰਹੇ ਹਾਂ, ਆਪਣੇ ਗੁਰੂ ਦੀ ਵਡਿਆਈ ਲਈ ਜਾ ਰਹੇ ਹਾਂ। ਇਹ ਨਹੀਂ ਕਿ ਗੁਰੂ ਘਰ ਗਏ ਅਸੀਂ ਕੁਝ ਕਮਾਉਣ ਸੀ ਪਰ ਸਭ ਕੁਝ ਆਪਣਾ ਗਵਾ ਕੇ ਹੀ ਆ ਜਾਈਏ। ਮਹਾਂਪੁਰਖ ਜੀ ਕਹਿੰਦੇ ਹਨ ਕਿ ਢਾਈ ਘੰਟੇ ਕਿਸੇ ਦਾ ਕੀਤਾ ਹੋਇਆ ਨਿਤਨੇਮ ਸਾਨੂੰ ਬਹੁਤ ਫਲ ਪ੍ਰਾਪਤ ਹੁੰਦਾ ਹੈ, ਪਰ ਜੇਕਰ ਅਸੀਂ ਢਾਈ ਘੰਟੇ ਦੇ ਨਿਤਨੇਮ ਤੋਂ ਬਾਅਦ ਕਿਸੇ ਦੀ ਦੋ ਮਿੰਟ ਦੀ ਨਿੰਦਿਆ ਚੁਗਲੀ ਵੀ ਕਰ ਲੈਂਦੇ ਹਾਂ ਤਾਂ ਸਾਡਾ ਕੀਤਾ ਹੋਇਆ ਦੋ ਘੰਟੇ ਦਾ ਪਾਠ ਵਿਅਰਥ ਹੋ ਜਾਂਦਾ ਹੈ। ਜੇਕਰ ਅਸੀਂ ਇਹੋ ਜਿਹੇ ਕੰਮ ਕਰਾਂਗੇ, ਭਾਵ ਕਿ ਕਿਸੇ ਦੀ ਨਿੰਦਿਆ ਕਰਾਂਗੇ, ਕਿਸੇ ਦੀ ਬੁਰਾਈ ਕਰਾਂਗੇ, ਤਾਂ ਫਿਰ ਜੋ ਅਸੀਂ ਚੰਗੇ ਕਰਮ ਕੀਤੇ ਸਨ ਉਹ ਚੰਗੇ ਕਰਮ ਹੀ ਸਾਡੇ ਚੰਗੇ ਕਰਮ ਬਣੇ ਨਹੀਂ ਰਹਿਣਗੇ। ਪਰ ਜੇਕਰ ਅਸੀਂ ਮਾੜੇ ਕਰਮ ਕਰਾਂਗੇ ਤਾਂ ਸਾਡੇ ਮਾੜੇ ਕਰਮ ਹੀ ਸਾਡੇ ਅੱਗੇ ਆ ਜਾਣੇ ਹਨ। ਜਿਵੇਂ ਮੰਨ ਲਓ ਕਿ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਦੇ ਹਾਂ ਤਾਂ ਸਾਡਾ ਚੰਗਾ ਕਰਮ ਬਣ ਜਾਂਦਾ ਹੈ। ਜੇਕਰ ਕਿਸੇ ਜ਼ਰੂਰਤਮੰਦ, ਕਿਸੇ ਲੋੜਵੰਦ ਦੀ ਅਸੀਂ ਮਦਦ ਕਰਦੇ ਹਾਂ, ਉਹ ਸਾਡਾ ਚੰਗਾ ਕਰਮ ਬਣ ਜਾਂਦਾ ਹੈ। ਤਾਂ ਜੇਕਰ ਅਸੀਂ ਨਿੰਦਿਆ ਚੁਗਲੀ ਕਰਦੇ ਹਾਂ, ਕਿਸੇ ਦੀ ਵੀ ਬੁਰਾਈ ਕਰਦੇ ਹਾਂ, ਕਿਸੇ ਬਾਰੇ ਮਾੜਾ ਵੀ ਸੋਚਦੇ ਹਾਂ, ਤਾਂ ਫਿਰ ਵੀ ਇਹ ਕਰਮ ਹੀ ਸਾਡੇ ਨਸ਼ਟ ਹੋ ਜਾਂਦੇ ਹਨ। ਇਸ ਲਈ ਇਹਨਾਂ ਕੰਮਾਂ ਤੋਂ ਬਚਣਾ ਹੈ, ਕਿਉਂਕਿ ਇਹ ਕੰਮ ਸਾਡੀ ਕੀਤੀ ਹੋਈ ਕਮਾਈ ਨੂੰ ਨਸ਼ਟ ਕਰਦੇ ਹਨ। ਤਾਂ ਗੁਰੂ ਘਰੇ ਜਾਣਾ ਹੈ, ਗੁਰਬਾਣੀ ਦਾ ਜਾਪ ਕਰਦੇ ਜਾਣਾ ਹੈ, ਮਨ ਗੁਰੂ ਦੇ ਚਰਨਾਂ ਵਿੱਚ ਜੋੜ ਕੇ ਜਾਣਾ ਹੈ, ਤਾਂ ਸਾਡੇ ਉੱਤੇ ਸਾਡੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਹੋ ਜਾਵੇਗੀ। ਨਿੰਦਿਆ ਚੁਗਲੀ ਤਾਂ ਸਾਨੂੰ ਕਿਸੇ ਵੀ ਸਮੇਂ ਤੋਂ ਗੁਰਬਾਣੀ ਦੇ ਵਿੱਚ ਕਰਨ ਤੋਂ ਵਰਜਿਆ ਹੈ, ਪਰ ਜੇਕਰ ਅਸੀਂ ਗੁਰੂ ਘਰ ਵਿੱਚ ਜਾਂਦੇ ਹੋਏ ਵੀ ਇਹ ਕੰਮ ਕਰਦੇ ਹਾਂ ਤਾਂ ਫਿਰ ਤਾਂ ਸਾਨੂੰ ਕਿਤੇ ਵੀ ਢੋਈ ਨਹੀਂ ਮਿਲ ਸਕਦੀ। ਇਹ ਇਹ ਕੰਮ ਆਪਾਂ ਨਾ ਹੀ ਦਿਨ ਵਿੱਚ ਵਿਚਰਦਿਆਂ ਹੋਇਆਂ ਕਰਨਾ ਹੈ ਤੇ ਕਿਸੇ ਵੇਲੇ ਵੀ ਵੈਸੇ ਇਹ ਕੰਮ ਸਾਨੂੰ ਨਹੀਂ ਕਰਨਾ ਚਾਹੀਦਾ, ਨਾ ਹੀ ਗੁਰੂ ਘਰ ਜਾਂਦੇ ਸਮੇਂ ਇਹ ਕੰਮ ਕਰਨਾ ਚਾਹੀਦਾ ਹੈ। ਇਹਨਾਂ ਕੰਮਾਂ ਤੋਂ ਪਰਹੇਜ਼ ਹੀ ਚੰਗਾ ਹੈ। ਤੇ ਹੁਣ ਗੱਲ ਕਰਦੇ ਹਾਂ ਕਿ ਆਪਾਂ ਜਦੋਂ ਗੁਰੂ ਘਰੇ ਜਾਣਾ ਹੈ, ਗੁਰੂ ਦੇ ਅੱਗੇ ਜਾ ਕੇ ਮੱਥਾ ਟੇਕ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਕਿਹੜੇ-ਕਿਹੜੇ ਦੋ ਕੰਮ ਕਰਨੇ ਹਨ। ਉੱਥੇ ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਮੱਥਾ ਟੇਕਣਾ ਹੈ। ਫਿਰ ਖੜੇ ਹੋ ਕੇ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਨੀ ਹੈ ਕਿ ਪਾਤਸ਼ਾਹ ਮੇਰੇ ਨਿਮਾਣੇ ਦੇ ਉੱਤੇ ਤਰਸ ਕਰੋ, ਮੇਰੇ ਮਨ ਦੇ ਸਾਰੇ ਵਿਸ਼ੇ ਵਿਕਾਰ ਦੂਰ ਕਰ ਦਿਓ, ਮੇਰੇ ਮਨ ਵਿੱਚੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਪੰਜ ਕੁਰੀਤੀਆਂ ਨੂੰ ਦੂਰ ਕਰ ਦਿਓ।
ਜੋ ਵੀ ਸਾਡੀਆਂ ਕਮੀਆਂ ਹੋਣ, ਸਾਡੇ ਅੰਦਰ ਵਿਸ਼ੇ ਵਿਕਾਰ ਹਨ, ਅੰਦਰ ਦੀਆਂ ਕਮੀਆਂ ਨੂੰ ਦੂਰ ਕਰ ਦਿਓ। ਜਿਵੇਂ ਕਿ ਕਈਆਂ ਨੂੰ ਗੁੱਸਾ ਬਹੁਤ ਜ਼ਿਆਦਾ ਆਉਂਦਾ ਹੈ, ਕਈਆਂ ਦੇ ਵਿੱਚ ਸਹਿਣਸ਼ੀਲਤਾ ਦੀ ਕਮੀ ਹੁੰਦੀ ਹੈ ਜਾਂ ਹੋਰ ਵੀ ਬਹੁਤ ਸਾਰੇ ਔਗਣ ਹੁੰਦੇ ਹਨ। ਜੋ ਜੋ ਔਗਣ ਨੇ, ਕਮੀਆਂ ਨੇ, ਆਪਣੇ ਗੁਰੂ ਅੱਗੇ ਰੱਖ ਦੇਣੀਆਂ ਅਤੇ ਕਹਿਣਾ ਕਿ ਪਾਤਸ਼ਾਹ ਮੇਰੇ ਉੱਤੇ ਤਰਸ ਕਰੋ, ਮੈਨੂੰ ਇਹਨਾਂ ਔਗਣਾਂ ਤੋਂ ਬਚਾ ਲਓ, ਮੇਰੇ ਅੰਦਰ ਦੀ ਨਿਮਰਤਾ, ਸਹਿਣਸ਼ੀਲਤਾ, ਪ੍ਰੇਮ ਪਿਆਰ, ਗੁਰੂ ਪ੍ਰਤੀ ਸਤਿਕਾਰ, ਗੁਰੂ ਪ੍ਰਤੀ ਭਰੋਸਾ ਮੈਨੂੰ ਬਖਸ਼ ਦਿਓ ਤੇ ਮੈਂ ਹਮੇਸ਼ਾ ਗੁਰੂ ਘਰ ਜਾ ਕੇ ਗੁਰੂ ਕੋਲੋਂ ਮੰਗਣਾ ਨਾ ਭੁੱਲਾਂ। ਭਾਵ ਕਿ ਹਮੇਸ਼ਾ ਬੇਨਤੀ ਕਰਨੀ ਚਾਹੀਦੀ ਹੈ ਕਿ ਪਾਤਸ਼ਾਹ ਜੀ ਮੇਰੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ ਪਾ ਦਿਓ। ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਨਾ, ਭਾਵ ਕਿ ਬਾਣੀ ਪੜ੍ਹਨੀ ਜਾਂ ਗੁਰੂ ਘਰੇ ਜਾ ਕੇ ਗੁਰੂ ਦੀ ਸੇਵਾ ਕਰਨੀ, ਇਹ ਦਾਤਾਂ ਮੇਰੀ ਝੋਲੀ ਦੇ ਵਿੱਚ ਪਾ ਦਿਓ। ਜਦੋਂ ਆਪਾਂ ਰੋਜ਼-ਰੋਜ਼ ਜਾ ਕੇ ਇਹੀ ਅਰਦਾਸ ਬੇਨਤੀ ਕਰਾਂਗੇ ਤਾਂ ਪਾਤਸ਼ਾਹ ਸਾਡੇ ਉੱਤੇ ਕਿਰਪਾ ਜ਼ਰੂਰ ਕਰਨਗੇ। ਬਸ ਲੋੜ ਪਰਮਾਤਮਾ ਦੀ ਕਿਰਪਾ ਦੀ ਹੀ ਹੈ। ਜਿਸ ਦਿਨ ਤੋਂ ਆਪਾਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ, ਅੰਮ੍ਰਿਤ ਵੇਲੇ ਉੱਠ ਕੇ ਉਸ ਮਾਲਕ ਦੀ ਸਿਫਤ ਸਲਾਹ ਕਰਨੀ ਸ਼ੁਰੂ ਕਰ ਦਿੱਤੀ, ਚਾਹੇ ਪੰਜ ਬਾਣੀਆਂ ਦਾ ਪਾਠ ਹੀ ਕਰ ਲਈਏ, ਚਾਹੇ japjisahib ਦਾ ਪਾਠ ਕਰ ਲਈਏ, ਕਿਸੇ ਵੀ ਸ਼ਬਦ ਉੱਤੇ ਵਿਚਾਰ ਕਰ ਲਈਏ ਤਾਂ ਸਾਡਾ ਜੀਵਨ ਆਪਣੇ ਆਪ ਹੀ ਬਦਲ ਜਾਵੇਗਾ। ਤੇ ਉਸ ਤੋਂ ਬਾਅਦ ਦੂਸਰਾ ਕੰਮ ਹੈ ਜੀ ਕਿ ਜਦੋਂ ਵੀ ਗੁਰੂ ਘਰੇ ਜਾਓ, ਕਦੇ ਵੀ ਸਾਨੂੰ ਕਾਹਲੀ ਨਹੀਂ ਪੈਣਾ ਚਾਹੀਦਾ। ਗੁਰੂ ਦੀ ਗੋਦ ਵਿੱਚ ਬੈਠ ਕੇ ਕੁਝ ਦੇਰ ਹਾਜ਼ਰੀ ਲਗਵਾਓ ਤੇ ਉਸ ਵੇਲੇ ਜੋ ਵੀ ਕਥਾ ਕੀਰਤਨ ਹੋ ਰਿਹਾ ਹੋਵੇ ਜਾਂ ਬਾਣੀ ਦਾ ਜਾਪ ਚੱਲ ਰਿਹਾ ਹੋਵੇ, ਉਸ ਨੂੰ ਬੜੇ ਹੀ ਧਿਆਨ ਦੇ ਨਾਲ ਸੁਣਨ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਕਈ ਵਾਰ ਅਸੀਂ ਬੜੀਆਂ ਹੀ ਮੁਸ਼ਕਲਾਂ ਤੇ ਬੜੀਆਂ ਹੀ ਸਮੱਸਿਆਵਾਂ ਲੈ ਕੇ ਗੁਰੂ ਘਰੇ ਜਾਂਦੇ ਹਾਂ ਤੇ ਚਾਹੁੰਦੇ ਹਾਂ ਕਿ ਸਾਡੀਆਂ ਮੁਸ਼ਕਲਾਂ ਦਾ ਹੱਲ ਸਾਡੇ ਪਰਮਾਤਮਾ ਜਾਂਦਿਆਂ ਸਾਰ ਹੀ ਕਰ ਦੇਣ, ਸਾਡੇ ਰਸਤੇ ਸਾਰੇ ਹੀ ਸਾਫ਼ ਕਰ ਦੇਣ, ਪਰ ਅਸੀਂ ਸਮਝ ਨਹੀਂ ਪਾਉਂਦੇ। ਪਰ ਜਦੋਂ ਸਾਡਾ ਗੁਰੂ ਦੇ ਵੱਲ ਧਿਆਨ ਹੋ ਗਿਆ ਤਾਂ ਪਰਮਾਤਮਾ ਦਾ ਵੀ ਸਾਡੇ ਵੱਲ ਉਸੇ ਵੇਲੇ ਹੀ ਧਿਆਨ ਹੋ ਜਾਵੇਗਾ। ਉਹ ਸਾਡੀਆਂ ਪਰੇਸ਼ਾਨੀਆਂ ਦਾ ਆਪ ਹੀ ਹੱਲ ਕਰ ਦੇਣਗੇ। ਇਸ ਲਈ ਜਦੋਂ ਵੀ ਗੁਰੂ ਘਰੇ ਜਾਂਦੇ ਹੋ, ਕਥਾ ਕੀਰਤਨ ਹੋ ਰਿਹਾ ਹੋਵੇ, ਗੁਰਬਾਣੀ ਦਾ ਪਾਠ ਚੱਲ ਰਿਹਾ ਹੋਵੇ, ਉਸ ਨੂੰ ਧਿਆਨ ਦੇ ਨਾਲ ਸੁਣੋ, ਗੁਰੂ ਦਾ ਉਪਦੇਸ਼ ਸਮਝੋ, ਉਸ ਦੇ ਵਿੱਚ ਗੁਰੂ ਜੀ ਨੇ ਸਾਨੂੰ ਕੀ ਮੱਤ ਦਿੱਤੀ ਹੈ, ਉਸ ਮੱਤ ਤੇ ਚੱਲੋ ਤੇ ਤੁਹਾਡਾ ਜੀਵਨ ਆਪਣੇ ਆਪ ਹੀ ਸਫਲਾ ਹੋ ਜਾਵੇਗਾ। ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ ਤੇ ਹਮੇਸ਼ਾ ਗੁਰੂ ਘਰ ਵਿੱਚ ਜਾ ਕੇ ਇਹ ਦੋ ਕੰਮ ਕਰਨੇ ਸ਼ੁਰੂ ਕਰ ਦੇਣੇ ਜੀ, ਤਾਂ ਕਿ ਪ੍ਰਮਾਤਮਾ ਦੀ ਮਿਹਰ ਤੁਹਾਡੇ ਤੇ ਵੀ ਹੋ ਜਾਵੇ। ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।